ਸਤਿ ਸ਼੍ਰੀ ਅਕਾਲ ਜੀ ਪਿਆਰੇ ਬੱਚਿਓ, ਮੈਂ ਪੂਨਮਜੋਤ ਕੌਰ, ਸਰਕਾਰੀ primary smart school Darapur, block Kahnuwan one, ਜ਼ਿਲ੍ਹਾ ਗੁਰਦਾਸਪੁਰ ਤੋਂ। ਪਿਆਰੇ ਬੱਚਿਓ, ਅੱਜ ਦੀ ਜਮਾਤ ਵਿੱਚ ਤੁਹਾਡਾ ਸਵਾਗਤ ਹੈ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸੁਰੱਖਿਅਤ ਹੋਵੋਗੇ। ਬੱਚਿਓ, ਜਿਵੇਂ ਕਿ ਆਪਣਾ ਘਰ, ਆਪਣਾ ਪਿੰਡ, ਆਪਣਾ ਰਾਜ, ਆਪਣਾ ਦੇਸ਼ ਹਰ ਇੱਕ ਨੂੰ ਪਿਆਰਾ ਹੁੰਦਾ ਹੈ। ਅੱਜ ਅਸੀਂ ਆਪਣੇ ਦੇਸ਼ ਭਾਵ ਮੇਰਾ ਹਿੰਦੁਸਤਾਨ ਬਾਰੇ ਕਵਿਤਾ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਔਖੇ ਸ਼ਬਦਾਂ ਦੇ ਅਰਥ ਕਰਾਂਗੇ। ਲੱਦੇ ਭਾਵ ਭਰੇ ਹੋਏ, ਵਰਦਾਨ ਅਸ਼ੀਰਵਾਦ, ਧਾਂਕ ਪ੍ਰਸਿੱਧੀ, ਕਾਮੇ ਕੰਮ ਕਰਨ ਵਾਲੇ, ਚਸ਼ਮੇ ਧਰਤੀ ਤੋਂ ਆਪ ਮੁਹਾਰੇ ਨਿਕਲਣ ਵਾਲਾ ਪਾਣੀ, ਪਾਲੀ ਪਸ਼ੂ ਚਾਰਨ ਵਾਲੇ, ਮੁਟਿਆਰ ਨੌਜਵਾਨ ਲੜਕੀ, ਬਾਂਕਾ ਬਣ ਠਣ ਕੇ ਰਹਿਣ ਵਾਲਾ ਮੁੰਡਾ, ਢਾਣੀ ਟੋਲੀ, ਸਰਾਂ ਸਰੋਵਰ, ਯੋਧਿਆਂ ਯੁੱਧ ਕਰਨ ਵਾਲੇ ਗੱਭਰੂ ਨੌਜਵਾਨ ਮੁੰਡੇ ਤੇ ਰਕਾਨ ਕਹਿੰਦੇ ਹਨ ਸੁਚੱਜੀ ਜਿਹੜੀ ਸੁਘੜ ਤੇ ਸਿਆਣੀ ਕੁੜੀ ਨੂੰ। ਸੋ ਪਿਆਰੇ ਬੱਚਿਓ, ਕਰ ਰਹੇ ਹਾਂ ਅਸੀਂ ਕਵਿਤਾ ਮੇਰਾ ਹਿੰਦੁਸਤਾਨ, ਮੇਰਾ ਪਿਆਰਾ ਹਿੰਦੁਸਤਾਨ। ਸਭ ਦੇਸਾਂ ਪਰਦੇਸਾਂ ਦੇ ਵਿੱਚ ਉੱਚੀ ਇਸ ਦੀ ਸ਼ਾਨ, ਉੱਚੇ ਪਰਬਤ ਬਰਫਾਂ ਲੱਦੇ, ਖੜ੍ਹੀ ਚੁਬੰਨ ਕੇ ਢਾਣੀ, ਇਸ ਦੀ ਚਸ਼ਮਿਆਂ ਵਿੱਚੋਂ ਫੁੱਟਦਾ ਚਾਂਦੀ ਰੰਗਾ ਪਾਣੀ। ਪਿਆਰੇ ਬੱਚਿਓ, ਇਹ ਕਵਿਤਾ ਪ੍ਰੋਫੈਸਰ ਜੋਗਾ ਸਿੰਘ ਜੀ ਦੁਆਰਾ ਲਿਖੀ ਹੋਈ ਹੈ। ਇਸ ਕਵਿਤਾ ਵਿੱਚ ਉਹਨਾਂ ਨੇ ਆਪਣੇ ਦੇਸ਼ ਦੀ ਸਿਫਤ ਕੀਤੀ ਹੈ। ਇਸ ਵਿੱਚ ਉਹਨਾਂ ਨੇ ਕਿਹਾ ਹੈ ਕਿ ਮੇਰਾ ਹਿੰਦੁਸਤਾਨ ਭਾਵ ਮੇਰਾ ਦੇਸ਼ ਬਹੁਤ ਪਿਆਰਾ ਹੈ ਅਤੇ ਇਸ ਦੀ ਸਭ ਦੇਸ਼ਾਂ ਦੇ ਵਿੱਚ ਭਾਵ ਬਾਕੀ ਸਾਰੇ ਦੇਸ਼ਾਂ ਨਾਲੋਂ ਮੇਰੇ ਦੇਸ਼ ਦੀ ਉੱਚੀ ਸ਼ਾਨ ਹੈ। ਇਸ ਦੇ ਪਰਬਤ ਜਿਹੜੇ ਆ ਉਹ ਬਰਫਾਂ ਦੇ ਨਾਲ ਢੱਕੇ ਹੋਏ ਹਨ ਅਤੇ ਉਹ ਇੱਕ ਟੋਲੀ ਦੀ ਤਰ੍ਹਾਂ ਟੋਲੀ ਬਣਾ ਕੇ ਖੜ੍ਹੇ ਹਨ। ਇਸ ਦਾ ਜਿਹੜਾ ਪਾਣੀ ਆ, ਭਾਵ ਝਰਨਿਆਂ ਵਿੱਚੋਂ ਜਿਹੜਾ ਪਾਣੀ ਵਗਦਾ ਹੈ, ਉਹ ਚਾਂਦੀ ਰੰਗ ਦਾ ਹੈ ਅਤੇ ਆਲੇ ਦੁਆਲੇ ਇਸ ਦੇ ਖੇਤ ਖਲ ਖਲਿਆਣ, ਹਰੇ ਮੈਦਾਨ, ਪੱਧਰੇ ਭਾਵ ਉਪਜਾਊ ਮੈਦਾਨ ਦੇਖਣ ਨੂੰ ਮਿਲਦੇ ਹਨ ਅਤੇ ਮੇਰਾ ਹਿੰਦੁਸਤਾਨ ਇਹਨਾਂ ਸਾਰੀਆਂ ਖੂਬੀਆਂ ਕਰਕੇ ਬਹੁਤ ਮਹਾਨ ਹੈ। ਇਸ ਦੀ ਮਿੱਟੀ ਵਿੱਚ ਉੱਗਦੇ ਨੇ ਮੋਤੀਆਂ ਵਰਗੇ ਦਾਣੇ। ਪਿਆਰੇ ਬੱਚਿਓ, ਜਿਹੜੀ ਹਿੰਦੁਸਤਾਨ ਦੀ ਮਿੱਟੀ ਹੈ, ਇਹ ਬਹੁਤ ਉਪਜਾਊ ਮਿੱਟੀ ਹੈ ਅਤੇ ਇਸ ਵਿੱਚ ਵੱਖਰੀ ਵੱਖਰੀ ਜਿਹੜੀ ਫਸਲ ਆ ਸਮੇਂ ਸਮੇਂ 'ਤੇ ਉਗਾਈ ਜਾਂਦੀ ਹੈ ਅਤੇ ਇਸ ਕਰਕੇ ਕਿਹਾ ਜਾਂਦਾ ਹੈ ਕਿ ਇਸ ਵਿੱਚ ਉੱਗਣ ਵਾਲੀਆਂ ਫਸਲਾਂ ਦੇ ਦਾਣੇ ਜਿਹੜੇ ਆ ਉਹ ਮੋਤੀਆਂ ਵਰਗੇ ਨੇ। ਅਤੇ ਇਹ ਮਿੱਟੀ ਜਿਹੜੀ ਆ, ਜ ਜਿਹੜੀ ਮਿੱਟੀ ਇੰਨੀ ਉਪਜਾਊ ਹੁੰਦੀ ਆ, ਉਹ ਮਿੱਟੀ ਮਾਂ ਦੇ ਤੁੱਲ ਹੁੰਦੀ ਹੈ, ਮਾਂ ਦੇ ਸਮਾਨ ਹੁੰਦੀ ਹੈ। ਇਹ ਗੱਲ ਕਵੀ ਕਹਿੰਦਾ ਹੈ ਕਿ ਮੈਂ ਨਹੀਂ, ਇਹ ਸਿਆਣੇ ਲੋਕ ਜਿਹੜੇ ਆ ਇਹ ਗੱਲ ਕਹਿੰਦੇ ਨੇ। ਇਸ ਮਿੱਟੀ ਨੂੰ ਸੀਸ ਨਿਵਾਈਏ, ਇਹ ਮਿੱਟੀ ਵਰਦਾਨ। ਅਸੀਂ ਇਸ ਮਿੱਟੀ ਨੂੰ ਸੀਸ ਨਿਵਾਉਂਦੇ ਹਾਂ, ਭਾਵ ਸਜਦਾ ਕਰਦੇ ਹਾਂ, ਕਿਉਂਕਿ ਇਹ ਮਿੱਟੀ ਸਾਡੇ ਲਈ ਵਰਦਾਨ ਹੈ, ਸਾਡੇ ਲਈ ਤੋਹਫਾ ਹੈ। ਮੇਰਾ ਹਿੰਦੁਸਤਾਨ, ਮੇਰਾ ਪਿਆਰਾ ਹਿੰਦੁਸਤਾਨ। ਸੋ ਕਵੀ ਨੇ ਫਿਰ ਇਸ ਵਿੱਚ ਇਹੀ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਆਪਣੇ ਦੇਸ਼ ਪ੍ਰਤੀ ਪਿਆਰ ਜਿਹੜਾ ਹੈ ਉਸਨੂੰ ਪ੍ਰਗਟਾਇਆ ਹੈ ਕਿ ਮੇਰਾ ਦੇਸ਼ ਹਿੰਦੁਸਤਾਨ ਬਹੁਤ ਪਿਆਰਾ ਹੈ ਅਤੇ ਇਹ ਸਾਰੇ ਹੀ ਦੇਸ਼ਾਂ ਤੋਂ ਸੋਹਣਾ ਦੇਸ਼ ਹੈ। ਸੋ ਪਿਆਰੇ ਬੱਚਿਓ, ਅੱਜ ਵਾਸਤੇ ਇੰਨੀ ਕਵਿਤਾ ਆਪਣੇ ਸਰਲ ਅਰਥਾਂ ਦੇ ਨਾਲ। ਜਲਦ ਹੀ ਤੁਹਾਨੂੰ ਫਿਰ ਮਿਲਾਂਗੀ ਦੂਸਰੀ ਵੀਡੀਓ ਦੇ ਲਈ ਵੀਡੀਓ ਦੇ ਨਾਲ। ਤਦ ਤੱਕ ਲਈ ਧੰਨਵਾਦ, ਇਜਾਜ਼ਤ ਦਿਓ।